ਬੰਤੇ ਬੋਹੇ ਦਾ ਚੱਲ ਪਿਆ ਬਈ।
ਲਓ ਸਾਹਮਣੇ ਕਹਿੰਦੇ ਐਨ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਆਹ ਮੁੰਡਾ ਕਹਿੰਦੇ ਪੀਵੀ ਕੱਪੀ ਵਾਲਾ, ਪੀਵੀ ਕੱਪੀ ਵਾਲਾ ਜਾਂਦਾ ਖੇਡ ਦੇ ਮੈਦਾਨ ਦੇ ਵਿੱਚ। ਇਹਦਾ ਬੋਹਾ ਪਿੰਡ ਆ, ਬੋਹਾ ਪਿੰਡਾਂ ਦੇ ਵੀਰੋ, ਨਿੱਕੇ ਦਾ ਪਿੰਡ ਆ ਕਹਿੰਦੇ ਬੋਹਾ। ਗੱਲਾਂ ਬਾਹਰ ਲਿਖੀਆਂ ਨੇ ਨਿੱਕੇ ਦੇ ਗੀਤਾਂ ਦੇ ਵਿੱਚ ਮੇਰੇ ਵੀਰੋ। ਲਓ ਸਾਹਮਣੇ ਬੋਹੇ ਪਿੰਡ ਵਾਲਾ ਤੇ ਉੱਧਰ ਗੱਡੀ ਬੁਢਲਾਡੇ ਤੋਂ ਨੀਕਿਆ ਪਿੰਡ ਬੋਹੇ ਆ ਜਾਵੇ। ਆਹ ਗੱਲਾਂ ਕਹਿੰਦੇ ਗੀਤਾਂ ਦੇ ਵਿੱਚ ਹੋਈਆਂ ਨੇ।
ਦੁਬਈ ਦਾ ਫੌਜੀ ਵੀਰਾਂ ਨੇ ਛੁੱਟੀ ਲੈ ਕੇ ਬੋਹੇ ਵਾਲੇ ਦੇਖਣ ਤੋਂ ਆ ਜਾਵੇ। ਗੱਲਾਂ ਵੱਖਰੀਆਂ ਨੇ। ਔਰ ਦੂਜੇ ਪਾਸੇ ਨਿੱਕਾ ਬੋਹੇ ਵਾਲਾ ਔਰ ਗੋਸਲਾ ਵਾਲਾ ਗੁਰਪ੍ਰੀਤ ਇਸ ਵੇਲੇ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਜੁੜਿਆ ਹੋਇਆ, ਵੀਰ ਦਾ ਧੰਨਵਾਦ ਹੈ। ਔਰ ਦੂਜੇ ਪਾਸੇ ਉਹ ਕਹਿੰਦੇ ਬੋਹੇ ਵਾਲਾ ਇਸ ਵੇਲੇ ਫਾਰਮ ਟਰੱਕ ਮੇਰੇ ਮਿੱਤਰੋ, ਫਾਰਮ ਟਰੱਕ ਆ। ਖਿੱਚੋ ਹੀ ਗੱਭਰੂਆ, ਖਿੱਚੋ ਨੌਜਵਾਨਾਂ।
ਆਹ ਖਿੱਚਣਾ ਪੈਣਾ, ਖਿੱਚਣਾ ਪੈਣਾ, ਨਹੀਂ ਗੱਲ ਨਹੀਂ ਬਣਨੀ, ਉਹ ਨਹੀਂ ਗੱਲ ਨਹੀਂ ਬਣਨੀ, ਖਿੱਚਣਾ ਪੈਣਾ ਨੌਜਵਾਨਾਂ। ਆਹ ਬੋਹੇ ਵਾਲਾ ਬੰਤਾ ਮੇਰੇ ਵੀਰੋ,
ਉਹ ਬੰਤਾ ਆ ਗਿਆ ਮੇਰੇ ਮਿੱਤਰੋ, ਬੰਤਾ ਆ ਗਿਆ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ। ਉਹ ਬਣਾਤਾ ਚੱਕਰ ਝੁੰਡਾ ਗੱਭਰੂ ਨੇ, ਐਨ ਕਹਿੰਦੇ ਬੱਲੇ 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 ਹੁੰਦੀ ਹੋਈ ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਬੰਤਾ ਜਾ ਰਿਹਾ ਮੇਰੇ ਮਿੱਤਰੋ।